ਦੁਰਗਿਆਨਾ ਤੀਰਥ ਦੇ ਸੌ ਸਾਲਾਂ ਪੂਰੇ ਹੋਣ ਤੇ ਇੱਕ ਸ਼ਤਾਬਦੀ ਸਮਾਰੋਹ ਕਰਵਾਏ ਜਾ ਰਹੇ ਨੇ। ਉਹਦੇ ਤਹਿਤ ਅੱਜ ਇੱਕ ਯਾਤਰਾ, ਸ਼ੋਭਾ ਯਾਤਰਾ ਦੁਰਗਿਆਨਾ ਤੀਰਥ ਤੋਂ ਸ਼ੁਰੂ ਹੋਈ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਸ਼ੋਭਾ ਯਾਤਰਾ ਵੱਖ-ਵੱਖ ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਚ ਹੁੰਦੀ ਹੋਈ ਵਾਪਸ ਦੁਰਗਿਆਨਾ ਤੀਰਥ ਆ ਕੇ ਸੰਪੰਨ ਹੋਏਗੀ। ਅਸੀਂ ਇਹਦੇ ਬਾਰੇ ਗੱਲ ਵੀ ਕਰ ਰਹੇ ਹਾਂ। ਭੈਣ ਜੀ, ਯਾਤਰਾ ਅੱਜ ਸ਼ੁਰੂ ਹੋਈ ਹੈ, ਸ਼ਤਾਬਦੀ ਸਮਾਰੋਹ ਹੈ, ਸ਼ੁਰੂ ਹੋ ਰਹੇ ਨੇ, ਤੇ ਥੋੜਾ ਜਿਹਾ ਡਿਟੇਲ ਦੱਸਿਓ।
देखो, उन्नीस सौ पच्चीस में महामना मदन मोहन मालवीय जी के हाथों में अमृतसर के सरोवर की और इस मंदिर की स्थापना हुई थी। वैसे माता माता रानी का मंदिर जो है वो साढ़े सात सौ साल पुराना है। तो सारे शहर वासियों को, पंजाब वासियों को बधाई। भगवान राम हमें और शक्ति दे, हम काम करें।
ਸੋ ਤੁਸੀਂ ਦੇਖਿਆ ਹੈ ਕਿ ਅੱਜ ਸ਼ਤਾਬਦੀ ਸਮਾਰੋਹ ਤੇ ਸ਼ੋਭਾ ਯਾਤਰਾ ਨਿਕਲ ਰਹੀ ਹੈ।
ਜੈ ਸ਼੍ਰੀ ਰਾਮ। ਸਾਰੇ ਸਨਾਤਨੀਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ। ਅੱਜ ਦੁਰਗਿਆਣਾ ਦੇ ਸੌ ਸਾਲ ਦਾ ਮਨਾਏ ਨਿਕਲਦੀ ਤੇ ਹਰ ਸਾਲ ਹੈ, ਪਰ ਅੱਜ ਸੌ ਸਾਲ ਪੂਰੇ ਹੋਣ ਤੇ ਅੰਮ੍ਰਿਤਸਰ ਵਾਸੀਆਂ ਨੂੰ ਬਹੁਤ ਜੋਸ਼ ਹੈ। ਤੁਸੀਂ ਦੇਖ ਰਹੇ ਹੋ, ਪੱਚੀ ਤਰੀਕ ਤੋਂ ਪ੍ਰੋਗਰਾਮ ਸ਼ੁਰੂ ਹੈ, ਜਿਹੜੇ ਪੰਜ ਤਰੀਕ ਤੱਕ ਲਗਾਤਾਰ ਚੱਲਣਗੇ। ਇੱਕ ਵਾਰੀ ਫੇਰ ਤੋਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ।
ਉਹ ਤੁਸੀਂ ਦੇਖ ਸਕਦੇ ਹੋ ਸੰਕੀਰਤਨ, ਗੱਤਕਾ ਪਾਰਟੀਆਂ, ਬੱਚੇ ਗੱਤਕਾ ਵੀ ਕਰ ਰਹੇ ਨੇ ਤੇ ਦੁਰਗਿਆਨਾ ਤੀਰਥ ਤੋਂ ਸ਼ੁਰੂ ਹੋਈ ਹੈ ਯਾਤਰਾ।
ਅੱਜ ਸ਼- ਜਿਹੜੇ ਸੌ ਸਾਲਾ ਸ਼ਤਾਬਦੀ ਹੈ, ਸੌ ਸਾਲਾ ਜਿਹੜੇ ਪੂਰੇ ਹੋਏ, ਉਹਦੇ ਉਪਲਕਸ਼ ਤੇ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜਿਹੜੀ ਸ਼ੋਭਾ ਯਾਤਰਾ ਪੂਰੇ ਸ਼ਹਿਰ ਦੇ ਇਲਾਕੇ ਦੇ ਹੋ ਕੇ ਫਿਰ ਐਂਡ ਤੇ ਫਿਰ ਦੁਰਗਿਆਣਾ ਕਮੇਟੀ ਆ ਕੇ ਸਮਾਪਤ ਹੋਏਗੀ। ਜੈ ਸ਼੍ਰੀ ਰਾਮ। ਇੱਕ ਵਾਰ ਫਿਰ ਸਭ ਨੂੰ ਬਹੁਤ ਬਹੁਤ ਵਧਾਈ।
ਅੱਜ ਲక్ష్ਮੀ ਨਾਰਾਇਣ ਭਗਵਾਨ ਜੀ ਦੇ ਸਥਾਪਨਾ ਦਿਨ ਨੂੰ ਸੌ ਵਰਸ਼ ਪੂਰੇ ਹੋ ਗਏ। ਅੱਜ ਤੋਂ ਸੌ ਸਾਲ ਪਹਿਲਾਂ ਪੰਡਤ ਮਦਨ ਮੋਹਨ ਮਾਲਵੀਆ ਜੀ ਨੇ ਗੰਗਾ ਦਸ਼ਮੀ ਵਾਲੇ ਦਿਨ ਗਊ ਦੀ ਪੂਛ ਕੱਢ ਕੇ ਇਹ ਸਰੋਵਰ ਪਾਰ ਕੀਤਾ ਔਰ ਭਗਵਾਨ ਸ਼੍ਰੀ ਲక్ష్ਮੀ ਨਾਰਾਇਣ ਜੀ ਦੀ ਮੂਰਤੀਆਂ ਉੱਥੇ ਸਥਾਪਿਤ ਕੀਤੀਆਂ। ਇਸ ਤੋਂ ਪਹਿਲਾਂ ਇਤਿਹਾਸ ਇਹਦਾ ਇਹ ਹੈ ਕਿ ਇਹ ਜਿਹੜੀਆਂ ਮੂਰਤੀਆਂ ਸੀ, ਇਹ ਅਕਾਲ ਤਖਤ ਦੇ ਉੱਤੇ ਹੁੰਦੀਆਂ ਸੀ। ਉੱਥੇ ਸਿਮਰਨਜੀਤ ਸਿੰਘ ਮਾਨ ਦੇ ਨਾਨੇ ਨੇ ਹਿੰਦੂਆਂ ਦੀ ਹੱਤਿਆ ਕੀਤੀ, ਰਾਜ ਸਭਾ ਤਹਿਸ ਨਹਿਸ ਕੀਤੀ। ਉੱਥੋਂ ਇਹ ਮੂਰਤੀਆਂ ਚੁੱਕ ਕੇ ਜਿਹੜੇ ਲਾਲਾ ਗੁਰਹਰ ਸਹਾਈ ਮਲਕਪੂਰ, ਉਹਨਾਂ ਦੇ ਜਿਹੜੇ ਸਾਥੀ ਸੀ, ਉਹਨਾਂ ਲਿਆ ਕੇ ਦੁਰਗਿਆਣੇ ਇੱਥੇ ਸਥਾਪਿਤ ਕੀਤੀਆਂ ਔਰ ਪੰਡਤ ਮਦਨ ਮੋਹਨ ਮਾਲਵੀਆ ਜੀ ਨੇ ਉੱਨੀ ਸੌ ਪੱਚੀ ਦੇ ਵਿੱਚ ਇਸ ਮੰਦਰ ਦਾ ਸਥਾਪਨਾ ਦਿਵਸ ਗੰਗਾ ਦਸ਼ਮੀ ਵਾਲੇ ਦਿਨ ਹੋਇਆ।
ਠੀਕ ਸੌ ਸਾਲ ਪਹਿਲੇ ਮਦਨ ਮੋਹਨ ਮਾਲਵੀਆ ਜੀ ਨੇ ਦੁਰਗਿਆਣਾ ਮੰਦਿਰ ਦੀ ਸਥਾਪਨਾ ਕੀਤੀ ਸੀਗੀ। ਉਹਨਾਂ ਦੀ ਚਰਨ ਛੋਹ ਦੇ ਨਾਲ ਇਸ ਦੁਰਗਾ ਹਿੰਦੂ ਤੀਰਥ ਦੀ ਸਥਾਪਨਾ ਹੋਈ ਸੀਗੀ। ਉਸ ਦੀ ਸੌ ਸਾਲਾ ਪੂਰੇ ਹੋਣ ਦੇ ਉੱਤੇ ਅੱਜ ਅਲੌਕਿਕ ਔਰ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ, ਜੋ ਦੁਰਗਿਆਣਾ ਤੀਰਥ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦੀ ਹੋਈ ਵਾਪਸ ਦੁਰਗਿਆਣਾ ਤੀਰਥ ਆ ਕੇ ਸੰਪੂਰਨ ਹੋਏਗੀ। ਕੈਮਰਾ ਪਰਸਨ ਸੁਖਪਾਲ ਸਿੰਘ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।